ਕੇ ਮੈਂ ਸਾਹਿਬ ਤੇ ਅਗਮ ਲਈ, Doem ਤੇ ਅਗਮ ਲਈ ਸ਼ੁਭ ਕਾਮਨਾਵਾਂ, ਸਿੱਖਿਆ ਕਹਿ ਲਓ, ਸਿਹਰਾ ਕਹਿ ਲਓ, ਲਾਈਨਾਂ ਬੋਲਣ ਲੱਗੀ ਹਾਂ ਦੋਵਾਂ ਪਰਿਵਾਰਾਂ ਲਈ। ਭਾਗਾਂ ਭਰੀ ਸੁਲੱਖਣੀ ਘੜੀ ਆਈ, ਭਾਗਾਂ ਭਰੀ ਸੁਲੱਖਣੀ ਘੜੀ ਆਈ, ਚਾਈਂ ਚਾਈਂ ਇਕੱਠੇ ਰਿਸ਼ਤੇਦਾਰ ਹੋਏ, ਦੋਹਾਂ ਘਰਾਂ ਵਿੱਚ ਬਹਾਰ ਆਈ, ਹਿਰਦੇ ਸਭ ਦੇ ਖਿੜੇ ਗੁਲਜ਼ਾਰ ਹੋਏ। ਸਾਹਿਬ ਲਈ ਕੁਝ ਲਾਈਨਾਂ। ਸਿਹਰੇ ਵਾਲਿਆ ਸਿਹਰੇ ਦੀ ਲਾਜ ਰੱਖੀਂ, ਸਿਹਰੇ ਵਾਲਿਆ ਸਿਹਰੇ ਦੀ ਲਾਜ ਰੱਖੀਂ, ਲੜ ਲਾਈ ਨੂੰ ਆਪਣਾ ਵਜ਼ੀਰ ਸਮਝੀਂ, ਗ੍ਰਹਿਸਥ ਜੀਵਨ ਦੇ ਉੱਚੇ ਪਹਾੜ ਉੱਤੇ ਨਵੇਂ ਪੰਧ ਤੇ ਨਵੀਂ ਲਕੀਰ ਸਮਝੀਂ। ਸੱਚਾ ਪ੍ਰੇਮ ਦੋ ਜਿਸਮ ਇੱਕ ਜਾਨ ਹੋਵੋ, ਸੱਚਾ ਪ੍ਰੇਮ ਦੋ ਜਿਸਮ ਇੱਕ ਜਾਨ ਹੋਵੋ, ਜੀਵਨ ਸੰਗਣੀ ਨੂੰ ਆਪਣੀ ਤਸਵੀਰ ਸਮਝੀਂ। ਅਗਮ ਲਈ, ਉਹੀ ਘਰ ਤੇਰਾ ਆਪਣਾ ਹੈ, ਉਹੀ ਘਰ ਤੇਰਾ ਆਪਣਾ ਹੈ, ਮਾਣ ਧਰਨਾ ਹੈ ਉਹਨਾਂ ਦਾ ਤਾਰਿਆਂ ਤੇ, ਸੋਹਣੇ ਪਰਿਵਾਰ ਦਾ ਨਿੱਘ ਤੂੰ ਮਾਣਨਾ ਹੈ, ਉਹਨਾਂ ਦੀ ਆਣ ਬਿਠਾਈ ਮੁਨਾਰਿਆਂ ਤੇ। ਮਿੱਠ ਬੋਲਣਾ ਤੇ ਸਦਾ ਹੀ ਰਹੀਂ ਹੱਸਦੀ, ਮਿੱਠ ਬੋਲਣਾ ਤੇ ਸਦਾ ਹੀ ਰਹੀਂ ਹੱਸਦੀ, ਕਦੇ ਤੋਟ ਨਾ ਆਉਣੀ ਭੰਡਾਰਿਆਂ ਤੇ। ਪੇਕੇ ਸਹੁਰਿਆਂ ਤੋਂ ਜਦੋਂ ਕੋਈ ਮਿਲਣ ਆਵੇ, ਪੇਕੇ ਸਹੁਰਿਆਂ ਤੋਂ ਜਦੋਂ ਕੋਈ ਮਿਲਣ ਆਏ, ਹੱਸਦੀ ਮਿਲਣਾ ਘਰ ਦੇ ਦੁਆਰਿਆਂ ਤੇ। ਦੋਵਾਂ ਲਈ ਫੇਰ, ਤੁਰਨਾ ਜੋੜ ਕੇ ਮੋਢੇ ਦੇ ਨਾਲ ਮੋਢਾ, ਤੁਰਨਾ ਜੋੜ ਕੇ ਮੋਢੇ ਦੇ ਨਾਲ ਮੋਢਾ, ਤੇ ਬੋਝ ਬੋਝ ਪੱਬ ਰੱਖਣਾ ਏ, ਆਪਣੀ ਜ਼ਿੰਦਗੀ ਵਿੱਚ ਰਸ ਘੋਲਣਾ ਏ, ਦੋਹਾਂ ਪਰਿਵਾਰਾਂ ਦੇ ਦਿਲਾਂ ਵਿੱਚ ਵਸਣਾ ਏ। ਇਹ ਸੋਹਣੇ ਚਮਕਦੇ ਕਲੀਰਿਆਂ ਤੇ, ਇਹ ਸੋਹਣੇ ਚਮਕਦੇ ਕਲੀਰਿਆਂ ਤੇ ਭਾਰ ਰੁਕਿਆ ਏ ਜ਼ਿੰਮੇਵਾਰੀਆਂ ਦਾ, ਸਿਹਰੇ ਦੀ ਇੱਕ ਇੱਕ ਲੜੀ ਪਈ ਦੱਸਦੀ ਏ, ਇਹੀ ਕਹਿਣਾ ਹੈ ਇਹਨਾਂ ਫੁਲਕਾਰੀਆਂ ਦਾ। ਹੁਣ ਸਾਡੇ ਸਾਰਿਆਂ ਵੱਲੋਂ, ਜੁਗਾਂ ਤੱਕ ਕੁੱਲ ਦਾ ਨਾਂ ਚਮਕੇ, ਜੁਗਾਂ ਤੱਕ ਕੁੱਲ ਦਾ ਨਾਂ ਚਮਕੇ, ਚੰਨ ਜਿਹੀ ਚੰਨ ਸੂਰਜ ਜਿਹੀ ਰੁਸ਼ਨਾਈ ਹੋਵੇ, ਦਿਲਾਂ ਦੀ ਗਹਿਰਾਈ ਵਿੱਚੋਂ ਅਸੀਸ ਦਈਏ, ਦੋਹਾਂ ਧਿਰਾਂ ਨੂੰ ਲੱਖ ਲੱਖ ਵਧਾਈ ਹੋਵੇ, ਦੋਹਾਂ ਧਿਰਾਂ ਨੂੰ ਲੱਖ ਲੱਖ ਵਧਾਈ। ਬਹੁਤ ਬਹੁਤ ਪਿਆਰ, ਵਧਾਈ, ਅਸੀਸਾਂ, ਸ਼ੁਭ ਇੱਛਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ।